ਹਾਂਜੀ ਗੁਰਨਾਮ ਸਿੰਘ ਜੀ, ਅੱਜ ਤੁਸੀਂ ਕੀ ਵੇਖਿਆ, ਕਿਵੇਂ ਇੱਥੇ ਆਏ ਸੀ ਅੱਜ?
ਅੱਜ ਅਸੀਂ ਆਏ ਸੀ ਜੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਕਹਿਣਾ ਚਾਹੁੰਦੇ ਵੀ ਅਸੀਂ ਅੱਜ ਵੇਖਿਆ ਜੀ ਇੱਥੇ ਸਮਾਰਟ ਮੀਟਰ ਲੱਗਾ ਹੋਇਆ, ਜਿਹਦਾ ਕਿ ਮੀਟਰ ਦੀ ਤਾਰ ਕੱਟੀ ਹੋਈ ਆ, ਫਿਰ ਵੀ ਬਿੱਲ ਆ ਰਿਹਾ, ਫਿਰ ਵੀ ਲਾਈਟ ਚੱਲ ਰਹੀ ਆ।
ਇਹ ਮੀਟਰ ਕਿੱਥੇ ਲੱਗਿਆ ਹੈ?
ਇਹ ਆਪਣੇ ਦੂਜਾ ਸੇਠੀ ਪੈਲਸ ਦੇ ਕੋਲੇ ਗਲੀ ਹੈਗੀ, ਉਹਦੇ ਕੋਲੇ ਲੱਗਾ ਮੀਟਰ ਜੀ।
ਅੱਛਾ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਜਾਂ ਤਾਂ ਮੀਟਰ ਪੱਟ ਕੇ ਲੈ ਜਾਓ। ਅਸੀਂ ਕਹਿੰਦੇ ਜਿਹੜੇ ਪਹਿਲਾ ਮੀਟਰ ਸੀ ਉਹੀ ਰਹਿਣ। ਅਸੀਂ ਕਹਿੰਦੇ ਮੀਟਰ, ਸਮਾਰਟ ਮੀਟਰ ਨਹੀਂ ਚੱਲਣ ਦੇਵਾਂਗੇ ਤੁਹਾਡੇ ਪੰਜਾਬ ਦੇ ਵਿੱਚ। ਅਸੀਂ ਤਾਂ ਟਿਕਾ ਕੇ ਵਿਰੋਧ ਕਰਾਂਗੇ, ਸਾਰੇ ਜਥੇਬੰਦੀਆਂ ਨਾਲ ਗੱਲ ਕਰਾਂਗੇ, ਅਸੀਂ ਗੱਲ ਕਰਕੇ ਤਾਂ ਸਾਰਾ ਵਿਰੋਧ ਕਰਾਂਗੇ ਜੀ।
ਤੁਸੀਂ ਕੀ ਵੇਖਿਆ, ਮੀਟਰ ਦੀ ਤਾਰ ਕੱਟੀ ਹੈ ਤੇ ਕੀ ਲਾਈਟ ਚੱਲੀ ਜਾਂਦੀ ਹੈ?
ਲਾਈਟ ਤਾਰ ਕੱਟੀ ਹੋਈ ਹੈ ਜੀ, ਲਾਈਟ ਫਿਰ ਵੀ ਚੱਲੀ ਜਾਂਦੀ ਆ। ਅਸੀਂ ਉਹਨਾਂ ਕੇ ਐਸਡੀਓ ਸਾਹਿਬ ਨੂੰ ਤੇ ਐਕਸੀਅਨ ਨੂੰ ਕਹਿਣਾ ਚਾਹੁੰਦੇ ਆ ਵੀ ਲਾਈਟ ਕੱਟੀ ਹੋਈ ਹੈ, ਤਾਰ ਕੱਟੀ ਹੋਈ ਆ, ਫਿਰ ਵੀ ਉਹਨਾਂ ਦੀ ਲਾਈਟ ਚੱਲੀ ਜਾਂਦੀ, ਦੱਸੋ ਕੌਣ ਜ਼ਿੰਮੇਵਾਰ ਹੈ ਜੀ?
ਕਿ ਬਿੱਲ ਹਰ ਮਹੀਨੇ ਇਹਨਾਂ ਦੇ ਆ ਰਹੇ ਨੇ, ਬਿੱਲ ਮੋਬਾਈਲ ਰਾਹੀਂ ਆਉਂਦੇ, ਮੋਬਾਈਲ ਇਹਨਾਂ ਦੇ ਕੋਲ ਹੀ ਕੋਈ ਨਹੀਂ। 92-9200 ਬਿੱਲ ਨੇ ਕਹਿੰਦੇ ਪਏ ਨੇ, ਤੇ ਕਿੱਥੋਂ ਭਰਨਗੇ ਬਿੱਲ ਇਹ?
ਵੀ ਗਰੀਬ ਬੰਦੇ ਨਾਲ ਮੈਂ ਕਹਿਣਾ ਚਾਹੁੰਦਾ ਜੀ, ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜਾਂ ਤਾਂ ਮੀਟਰ ਵਾਪਸ ਕੀਤੇ ਜਾਣ, ਇੰਨੇ ਬਿੱਲ ਨਹੀਂ ਭਰੇ ਜਾਂਦੇ। ਗਰੀਬ ਬੰਦੇ ਕੋਲ ਫੋਨ ਨਹੀਂ, ਰੋਟੀ ਮਸਾਂ ਪਾਉਂਦਾ ਆਪਦਾ, ਆਪਦਾ ਬਿੱਲ ਕਿੱਥੋਂ ਭਰੂਗਾ ਜੀ, ਦੱਸੋ?
ਇਹ ਲੋਕ ਕਹਿੰਦੇ ਨੇ ਕੋਈ ਦਿਹਾੜੀ ਕਰਦਾ ਹੈ, ਕੋਈ ਮਜ਼ਦੂਰੀ ਕਰਦਾ ਹੈ, ਕੋਈ ਡਰਾਈਵਰੀ ਕਰਦਾ ਹੈ, 92, 9-9 ਹਜ਼ਾਰ ਰੁਪਈਆ ਬਿੱਲ ਮਹੀਨੇ ਦਾ ਭਰਨਾ ਬਹੁਤ ਔਖਾ ਹੈ। ਬਿੱਲ ਵੀ ਮੋਬਾਈਲ ਰਾਹੀਂ ਆਉਂਦਾ ਹੈ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਮੋਬਾਈਲ ਇਹਨਾਂ ਦੇ ਕੋਲ ਹੀ ਕੋਈ ਨਹੀਂ ਹੈਗਾ।
ਮੋਬਾਈਲ ਕੋਈ ਨਹੀਂ ਹੈਗਾ। ਸਰਕਾਰ ਨੂੰ ਕਹਿਣਾ ਚਾਹੁੰਦੇ ਇਹ ਮੀਟਰ ਵਾਪਸ ਕੀਤੇ ਜਾਣ। ਮੈਂ ਉਹੀ ਅੱਗੇ ਗੱਲ ਕਹਿ ਚੁੱਕਿਆ ਜੀ। ਅਸੀਂ ਕਹਿੰਦੇ ਮੀਟਰ ਅਸੀਂ ਨਹੀਂ ਲੱਗਣ ਦੇਵਾਂਗੇ ਜੀ। ਅਸੀਂ ਟਿਕਾ ਕੇ ਜਥੇਬੰਦੀਆਂ ਨਾਲ ਗੱਲ ਕਰਾਂਗੇ, ਸਾਡੀ ਮੇਰੀ ਜਥੇਬੰਦੀ ਨਾਲ ਗੱਲ ਕਰਾਂਗੇ, ਸ਼ੇਰੇ ਪੰਜਾਬ ਨਾਲ ਅਸੀਂ ਗੱਲ ਕਰਕੇ ਅਸੀਂ ਟਿਕਾ ਕੇ ਵਿਰੋਧ ਕਰਾਂਗੇ, ਐਕਸੀਅਨ ਦੇ ਕਰਾਵਾਂਗੇ। ਕੀ ਗੱਲ ਸੀ, ਮੀਟਰ ਤੁਸੀਂ ਕਿਹਾ ਨਹੀਂ ਉਹਨਾਂ ਨੂੰ?
ਮੀਟਰ ਵਾਸਤੇ ਕਿਹਾ ਸੀ ਤੇ ਮੀਟਰ ਜਿਹੜਾ ਹੈ ਸੜ ਗਿਆ ਸੀ, ਖਰਾਬ ਹੋ ਗਿਆ ਸੀ।
ਠੀਕ ਹੈ ਜੀ।
ਉਹ ਮੀਟਰ ਮੁੜ ਕੇ ਆ ਕੇ ਜੀ ਸਮਾਰਟ ਮੀਟਰ ਸੀ, ਕਿਹਾ ਸੀ ਸਮਾਰਟ ਮੀਟਰ ਲਾ ਲਓ।
ਜੀ।
ਫਿਰ ਇਹ ਬਿਨਾਂ ਲਾਈਟ ਤੋਂ ਵੀ ਚੱਲੀ ਜਾਂਦਾ ਹੈ।
ਜੀ।
ਫਿਰ ਉਹਨੂੰ ਦਰਖਾਸਤ ਵੀ ਦੇ ਕੇ ਆਏ ਆ, ਕਹਿੰਦਾ ਅਸੀਂ ਮੀਟਰ ਬਦਲ ਦਿਆਂਗੇ।
ਜੀ।
ਹੁਣ ਉਹ ਕਹਿੰਦੇ ਨੇ ਮੀਟਰ ਫੀਸ ਜਮ੍ਹਾਂ ਕਰਾਓ, ਫਿਰ ਬਦਲੀਜੇਗਾ।
ਠੀਕ ਹੈ ਜੀ।
ਤਾਰ ਵੀ ਅਸੀਂ ਕਟਵਾਤੀ ਜਾਂਦੀ।
ਠੀਕ ਹੈ ਜੀ।
ਨਹੀਂ, ਹੁਣ ਤਾਰ ਕੱਟੀ ਹੈ ਤਾਂ ਹੀ ਮੀਟਰ ਚੱਲੀ ਜਾਂਦਾ।
ਠੀਕ ਹੈ।
ਸੀ ਕਾਫੀ ਜਣਿਆਂ ਨੂੰ।
ਅੱਛਾ ਜੀ।
ਤੇ ਉਹਨਾਂ ਨੇ ਗੱਲ ਕੀਤੀ ਤੇ ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ।
ਹਾਂਜੀ।
ਤੇ ਕਰਦੇ ਹਾਂ ਗੱਲ। ਤਾਂ ਅਸੀਂ ਕਿਹਾ ਮੀਟਰ ਤੁਸੀਂ ਜਾਂ ਤਾਂ ਪੱਟ ਕੇ ਨਵਾਂ ਲਾਓ ਹੋਰ।
ਅੱਛਾ ਜੀ, ਕੋਈ ਐਸਡੀਓ ਨਾਲ ਗੱਲ ਹੋਈ ਤੁਹਾਡੀ ਕੋਈ ਕਿਸੇ ਨਾਲ?
ਐਸਡੀਓ ਨਾਲ ਵੀ ਉਹਨੂੰ ਵੀ ਕਿਹਾ ਸੀ, ਦਰਖਾਸਤ ਦੇ ਆਏ ਸੀ ਵੀ ਇਹਨੂੰ ਮੀਟਰ ਪੱਟ ਕੇ ਜਾਂ ਤਾਂ ਨਵਾਂ ਲਾਓ।
ਜੀ।
ਨਜਾਇਜ਼ ਖਾਲੀ ਚੱਲੀ ਜਾਂਦਾ, ਜਿਹੜੇ ਕਿਰਾਏਦਾਰ ਬੈਠੇ ਨੇ ਬੱਲੇ ਵਿੱਚ।
ਹਾਂਜੀ, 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 ਹਾਂਜੀ।
ਬਿੱਲ ਆਉਂਦਾ 9-9 ਹਜ਼ਾਰ, 8-8 ਹਜ਼ਾਰ ਰੁਪਏ ਮਹੀਨੇ ਦਾ।
ਜੀ, ਜੀ।
ਮੋਬਾਈਲ ਤੇ ਆਉਂਦਾ, ਮੋਬਾਈਲ ਉਹਨਾਂ ਦੇ ਕੋਲ ਹੀ ਕੋਈ ਨਹੀਂ।
ਹਾਂਜੀ।
ਮੋਬਾਈਲ ਤੇ ਆਉਂਦਾ ਬਿੱਲ ਮਹੀਨੇ ਦਾ ਤਾਂ ਮੋਬਾਈਲ ਉਹਨਾਂ ਦੇ ਕੋਲ ਹੀ ਕੋਈ ਨਹੀਂ।
ਪਹਿਲਾ ਮੀਟਰ ਤੁਹਾਡਾ ਸੜ ਗਿਆ ਸੀਗਾ ਜੀ?
ਪਹਿਲਾਂ ਜੀ ਸੜ ਗਿਆ ਸੀ।
ਠੀਕ ਹੈ ਜੀ।
ਹਾਂ, ਤੇ ਫਿਰ ਮੁੜ ਕੇ 8-9 ਹਜ਼ਾਰ ਮਹੀਨੇ ਦਾ ਬਿੱਲ ਆਉਂਦਾ, ਬਿੱਲ ਭਰਿਆ ਜਾਂਦਾ ਤੋਂ।
ਜੀ।
ਇਹ ਮੁੜ ਕੇ ਹੁਣ ਤਾਰ ਵੀ ਕਟਾਤੀ ਉਹਨਾਂ ਨੇ।
ਠੀਕ ਹੈ ਜੀ।
ਮੀਟਰ ਫਿਰ ਚੱਲੀ ਜਾਂਦਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਕਿਸਾਨ, ਜੈ ਮਜ਼ਦੂਰ ਕਿਸਾਨ ਯੂਨੀਅਨ ਜਿੰਦਾਬਾਦ। ਦੋਸਤੋ, ਮੈਂ ਤੁਹਾਡਾ ਭਰਾ ਡਾਕਟਰ ਪ੍ਰੇਮ ਪਰਦੇਸੀ। ਅੱਜ ਬਿਜਲੀ ਵਿਭਾਗ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜੋ ਤੁਹਾਨੂੰ ਪਤਾ ਹੈ, ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਹੈ ਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਹੈ, ਜਿਹੜੇ ਨਹੀਂ ਲਾਏ ਜਾਣੇ, ਕਿਉਂਕਿ ਸਾਨੂੰ ਇਹਨਾਂ ਤੇ ਕੋਈ ਇਤਬਾਰ ਨਹੀਂ ਹੈਗਾ ਇਹਨਾਂ ਮੀਟਰਾਂ ਦੇ, ਠੀਕ ਹੈ, ਤੇ ਸਾਨੂੰ ਇਹ ਮੀਟਰ ਨਹੀਂ ਚਾਹੀਦੇ। ਅੱਜ ਧੱਕੇ ਨਾਲ ਬਲਾਕ ਖੂਈਆਂ ਸਰਵਰ ਦੇ ਮੁਲਾਜ਼ਮਾਂ ਵੱਲੋਂ ਧੱਕੇ ਨਾਲ ਆਹ ਮੀਟਰ ਲਾਇਆ ਗਿਆ। ਦੇਖ ਲਓ ਸਰਬਤੀ ਬਾਈ, ਦੇ ਨਾਂ ਤੇ ਜਿਹੜਾ ਮੀਟਰ ਸੀ ਲਾਇਆ ਗਿਆ ਧੱਕੇ ਨਾਲ, ਮਤਲਬ ਕਿ ਪਰਿਵਾਰ ਦੀ ਸਹਿਮਤੀ ਤੋਂ ਬਗੈਰ ਲਾਇਆ ਗਿਆ ਹੈ। ਤੇ ਅਸੀਂ ਇਹ ਮੀਟਰ ਨਹੀਂ ਲਵਾਉਣਾ ਚਾਹੁੰਦੇ ਜੀ, ਠੀਕ ਹੈ, ਸਾਨੂੰ ਪੁਰਾਣੇ ਮੀਟਰ ਚਾਹੀਦੇ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਗੁਰਨਾਮ ਸਿੰਘ, ਪੰਜਾਬ ਪ੍ਰਧਾਨ, ਰਾਸ਼ਟਰੀ ਛਾਤਰ ਕਿਸਾਨ ਮਜ਼ਦੂਰ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਿ ਉਹਨਾਂ ਨੇ ਫੋਨ ਕਰਕੇ ਐਸਡੀਓ ਸਾਹਿਬ ਨੂੰ ਕਿਹਾ ਕਿ ਇਹ ਮੀਟਰ ਪੱਟਿਆ ਜਾਵੇ ਤੇ ਐਸਡੀਓ ਨੇ ਤਤਕਾਲ ਫੋਨ ਕੀਤਾ ਕਿ ਇਹ ਮੀਟਰ ਅਸੀਂ ਪੱਟ ਦੇਵਾਂਗੇ ਜੀ, ਹੁਣੇ ਪੱਟ ਦਿਆਂਗੇ, ਅੱਜ ਹੀ ਪੱਟ ਦਿਆਂਗੇ ਤੇ ਪੁਰਾਣਾ ਮੀਟਰ ਇੱਥੇ ਲਾਇਆ ਜਾਊਗਾ। ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਤੇ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਤੇ ਬਿਜਲੀ ਬੋਰਡ ਵਾਲਿਆਂ ਨੂੰ ਵੀ ਤੁਸੀਂ ਗਰੀਬਾਂ ਨਾਲ ਧੱਕਾ ਨਾ ਕਰੋ, ਇਹਨਾਂ ਮਜ਼ਦੂਰਾਂ ਨਾਲ ਧੱਕਾ ਨਾ ਕਰੋ, ਚੰਗੇ ਰਹੋਗੇ। ਨਹੀਂ ਤਾਂ ਇਹ ਚਿੱਪ ਵਾਲੇ ਮੀਟਰ ਸਾਨੂੰ ਨਹੀਂ ਚਾਹੀਦੇ ਤੇ ਸਰਕਾਰ ਇਹ ਮੀਟਰ ਨਾ ਭੇਜੇ ਜਾਵਣ, ਠੀਕ ਹੈ। ਤੇ ਨਹੀਂ ਤਾਂ ਇਹਨਾਂ ਤੇ ਜ਼ਿਆਦਾ ਵੱਡਾ ਸੰਘਰਸ਼ ਹੋਊਗਾ ਕਿਸਾਨ ਯੂਨੀਅਨ ਵੱਲੋਂ, ਜਥੇਬੰਦੀਆਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ। ਤੇ ਮੈਂ ਅਪੀਲ ਕਰਦਾ ਇੱਕ ਵਾਰੀ ਫੇਰ ਤੋਂ, ਇਹ ਮੀਟਰ ਨਾ ਭੇਜੇ ਜਾਣ, ਪੁਰਾਣੇ ਮੀਟਰ ਹੀ ਲੱਗੇ ਜਾਣ ਤੇ ਉਹ ਹੀ ਲਾਏ ਜਾਣਗੇ, ਠੀਕ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ।